ਇੱਕ ਦੂਜੇ ਦੇ ਗਲ ਦੇ ਵਿੱਚ ਹਾਰ ਪਾ ਕੇ ਉਹਨਾਂ ਨੂੰ ਸਨਮਾਨਿਤ ਕਰਨਾ ਤਾਂ ਆਮ ਜਿਹੀ ਗੱਲ ਹੈ, ਪਰ ਗਲਾਂ ਦੇ ਵਿੱਚ ਹਾਰ ਪਾ ਕੇ ਕਿਸੇ ਨੂੰ ਜਲੀਲ ਕਰਨਾ ਇਹ ਪਹਿਲੀ ਵਾਰ ਦੇਖਿਆ ਤੇ ਸੁਣਿਆ ਹੋਵੇਗਾ। ਸਕਰੀਨ ਤੇ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਡਰਾਈਵਰਾਂ ਦੇ ਗਲਾਂ ਦੇ ਵਿੱਚ ਡਰਾਈਵਰਾਂ ਦੇ ਵੱਲੋਂ ਹੀ ਹਾਰ ਪਾਏ ਜਾ ਰਹੇ ਨੇ। ਸ਼ਾਇਦ ਦੇਖ ਕੇ ਤੁਸੀਂ ਵੀ ਇਹੀ ਅੰਦਾਜ਼ਾ ਲਗਾਇਆ ਹੋਣਾ ਕਿ ਇਹਨਾਂ ਨੇ ਕੋਈ ਚੰਗਾ ਕੰਮ ਕੀਤਾ ਹੋਣਾ, ਪਰ ਨਹੀਂ ਜੀ, ਇਹ ਤਾਂ ਇਹਨਾਂ ਨੂੰ ਹਾਰ ਪਾ ਕੇ ਜਲੀਲ ਕੀਤਾ ਜਾ ਰਿਹਾ। ਹਾਲਾਂਕਿ ਇਸ ਹਰਕਤ ਨੂੰ ਲੈ ਕੇ ਡਰਾਈਵਰ ਤਲਖੀ ਭਰੇ ਅੰਦਾਜ਼ ਦੇ ਵਿੱਚ ਵੀ ਨਜ਼ਰ ਆਏ ਨੇ।
ਇਹ ਬੰਦੇ ਨੂੰ ਯਾਰ ਬਹੁਤ ਕਮਾਈ ਦੀ ਲੋੜ ਹੈਗੀ। ਆ ਪਾਤਰਾ ਚ ਦੇਖ ਲਓ ਕਰਤੂਤ ਇਹਦੀ, ਇਹਨੂੰ ਜਾਣੇ ਮੇਰੇ ਘਰ ਵਾਲੀ ਉਹ ਭੱਜੂਗੀ ਜੇ ਉਹ ਕਰੂਗੀ ਵਧੀਆ ਰਹੀ। ਆਇਆ ਬਾਈ ਆਇਆ। ਜੇ ਤਾਂ ਮੈਂ ਤੇਰੀ ਗੱਡੀ ਚਲਾਉਂਦਾ, ਤੂੰ ਕਿਹਾ ਇੱਥੇ ਲਾ ਦੇ, ਮੈਂ ਰਾਹ ਬੰਦ ਕਰਦਾ। ਹਾਂ, ਕੌਣ? ਮੈਂ ਤਾਂ ਡਰਾਈਵਰ ਹਾਂ। ਉਹ ਬਾਈ ਸ਼ੀਨ ਨੂੰ ਗਿਆ ਬੜੀ ਖੜੀ ਨੂੰ ਅੱਗ ਹੁਣ ਮੇਰੀ ਘੰਟਾ ਹੋ ਗਿਆ, ਘੰਟਾ ਹੋ ਗਿਆ।
ਕੇਂਦਰ ਸਰਕਾਰ ਵੱਲੋਂ ਨਵੇਂ ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਵਿਰੋਧ ਲਗਾਤਾਰ ਜਾਰੀ ਹੈ, ਜਿਸ ਦੇ ਚੱਲਦੇ ਜਿਹੜੇ ਡਰਾਈਵਰ ਨੇ ਉਹਨਾਂ ਦੇ ਵੱਲੋਂ ਉਹਨਾਂ ਡਰਾਈਵਰਾਂ ਨੂੰ ਜਲੀਲ ਕੀਤਾ ਜਾ ਰਿਹਾ ਹੈ ਜਿਨ੍ਹਾਂ ਨੇ ਹਲੇ ਵੀ ਆਪਣੇ ਟਰੈਕਟਰ, ਆਪਣੇ ਜਿਹੜੇ ਕਿ ਟਰੱਕ ਉਹ ਨਹੀਂ ਰੋਕੇ ਅਤੇ ਕੰਮ ਲਗਾਤਾਰ ਜਾਰੀ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਇਹਨਾਂ ਡਰਾਈਵਰਾਂ ਨੇ ਉਹਨਾਂ ਨੂੰ ਜਲੀਲ ਕਰਨ ਵਾਸਤੇ ਇਹ ਅਨੋਖਾ ਪ੍ਰਦਰਸ਼ਨ ਕੀਤਾ।
ਇਹ ਜੀ ਅਸੀਂ ਲਾਇਆ ਜੀ ਇਹ ਜਾਖਲ ਤੋਂ ਜਿਹੜਾ ਸੁਨਾਮ ਨੂੰ ਮੇਨ ਹਾਈਵੇ ਹੈ, ਉਹ ਜਾਮ ਕੀਤਾ ਅਸੀਂ ਨੇ। ਉਹ ਜਾਮ ਇਸ ਕਰਕੇ ਕੀਤਾ ਜਿਹੜੇ ਸਰਕਾਰ ਨੇ ਸਾਡੇ ਡਰਾਈਵਰਾਂ ਦੇ ਵਿਰੁੱਧ ਕਾਲੇ ਕਾਨੂੰਨ ਲਾਗੂ ਕਰੇ ਨੇ ਵੀ 10 ਸਾਲ ਦੀ ਸਜ਼ਾ ਜੀ, 7 ਲੱਖ ਰੁਪਏ ਜੁਰਮਾਨਾ। ਅੱਜ ਦੱਸੋ ਵੀ 7 ਲੱਖ ਕਿਹੜੇ ਡਰਾਈਵਰ ਦੇ ਘਰੇ ਆ? ਕਿਸੇ ਦੇ ਵੀ ਨਹੀਂ। ਬਾਕੀ ਸਾਡੇ ਕਈ ਯੂਨੀਅਨਾਂ ਇਕੱਠੀਆਂ, ਜਿਵੇਂ ਸਾਡੇ ਟਰੱਕ ਯੂਨੀਅਨ ਹੋ ਗਈ ਲਹਿਰਾ ਗਾਗਾ ਤੇ ਟੈਕਸੀ ਯੂਨੀਅਨ ਲਹਿਰਾ ਗਾਗਾ ਤੇ ਪਿਕਅਪ ਯੂਨੀਅਨ ਲਹਿਰਾ ਗਾਗਾ, ਛੋਟਾ ਹਾਥੀ ਯੂਨੀਅਨ ਲਹਿਰਾ ਗਾਗਾ ਤੇ ਸਾਡੀ HTC transport Gobindgarh Jejian, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇਹ ਨਾਲ ਸਾਡੇ ਕਿਸਾਨ ਯੂਨੀਅਨ ਆ, ਜਿਵੇਂ ਡਕੌਂਦਾ ਗਰੁੱਪ ਹੈ ਤੇ ਕਿਸਾਨ ਯੂਨੀਅਨ ਹੋਰ ਵੀ ਜਥੇਬੰਦੀ ਹੈਗੀਆਂ ਸਾਡੇ ਨਾਲ, ਇਹਨਾਂ ਨੇ ਸਾਡਾ ਸਾਥ ਦਿੱਤਾ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਜਿਹੜੀ ਐਕਸੀਡੈਂਟ ਦੀ ਗੱਲ ਆ ਗਈ ਜੀ ਸਰਕਾਰ ਦੀ, ਵੀ ਐਕਸੀਡੈਂਟ ਕਰਦੇ ਨੇ ਡਰਾਈਵਰ, ਡਰਾਈਵਰ ਭਲਾ ਜੀ ਕਿਉਂ ਐਕਸੀਡੈਂਟ ਕਰੂਗਾ? ਉਹਦੇ ਲਈ ਤਾਂ ਗੱਡੀ ਚਲਾਉਣ ਨੂੰ ਪੈਸੇ ਨਹੀਂ ਹੈਗੇ, ਗੱਡੀਆਂ ਦੇ ਕੰਮ ਕਿੱਥੋਂ ਕਰਾ ਲੂਗਾ ਉਹ ਬੰਦਾ ਐਕਸੀਡੈਂਟ ਕਰਕੇ? ਬਾਕੀ ਜੇ ਕਿ ਗੱਡੀ ਦੇ ਮੂਹਰੇ ਹੁਣ ਸਰਕਾਰਾਂ ਤਾਂ ਥੋਪੀ ਥੋਪੀ ਜਾਂਦੇ ਨੇ ਨਵੇਂ ਨਵੇਂ ਕਾਨੂੰਨ, ਜੇ ਹੁਣ ਸਰਕਾਰਾਂ ਤੇ ਅਵਾਰਾ ਪਸ਼ੂ ਹੋ ਰਹੇ ਨੇ, ਅਵਾਰਾ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਹੋ ਰਹੀਆਂ ਨੇ, ਜਾਨਵਰ ਹੋ ਰਹੇ ਨੇ, ਹੈ ਜੀ, ਉੱਥੇ ਕਿਸੇ ਵੀ ਗੱਡੀ ਵਾਲੇ ਦਾ ਨੁਕਸਾਨ ਹੁੰਦਾ ਹੈ ਤਾਂ ਉਹ ਗੱਡੀ ਵਾਲੇ ਨੂੰ ਸਰਕਾਰ ਕੋਈ ਮੁਆਵਜ਼ਾ ਦਿੰਦੀ ਹੈ? ਸਾਨੂੰ ਤਾਂ ਬੀਮਾ ਵੀ ਨਹੀਂ ਮਿਲਦਾ ਗੱਡੀਆਂ ਦਾ, ਉਹ ਵੀ ਕੱਟ ਕੇ ਖੜ੍ਹ ਜਾਂਦੇ ਨੇ। ਇਸ ਵਾਸਤੇ ਅਸੀਂ ਰੋਸ ਧਰਨਾ ਲਾਇਆ ਵੀ ਸਾਡਾ ਜਿਹੜਾ ਕਾਲਾ ਕਾਨੂੰਨ ਹੈ।
ਅਗਲਾ ਸੰਘਰਸ਼ ਕੀ ਹੋਊਗਾ ਜਦੋਂ ਤੱਕ ਨਹੀਂ ਵਾਪਸ ਲੈਂਦੇ?
ਹਾਂਜੀ, ਅਸੀਂ ਜੀ ਕੱਲ੍ਹ ਨੂੰ ਇਹ ਸਾਡਾ ਚੰਨੋ ਵਾਲਾ ਪਟਿਆਲਾ ਰੋਡ ਦਾ ਹਾਈਵੇ ਹੈ ਜਿਹੜਾ, ਉਹ ਜਾਮ ਹੈ ਜੀ ਕੱਲ੍ਹ ਨੂੰ ਸਾਡੀਆਂ ਯੂਨੀਅਨਾਂ ਵੱਲੋਂ, ਸਾਰੀਆਂ ਵੱਲੋਂ ਅਸੀਂ ਵੱਧ ਤੋਂ ਵੱਧ ਚੜ੍ਹ ਕੇ ਉੱਥੇ ਜਾ ਰਹੇ ਹਾਂ।
ਅਗਲਾ ਸੰਘਰਸ਼ ਕੀ ਹੈ?
ਜਿੰਨਾ ਚਿਰ ਸਾਡੇ ਇਹ ਕਾਨੂੰਨ ਰੱਦ ਨਹੀਂ ਹੁੰਦੇ, ਅਸੀਂ ਸੰਘਰਸ਼ ਇਸੇ ਤਰ੍ਹਾਂ ਜਾਰੀ ਰੱਖਾਂਗੇ।
ਮੇਰਾ ਨਾਮ ਜੀ ਜਸਵੀਰ ਸਿੰਘ ਪਟਾਲ ਕਲਾਂ ਜੀ, ਟਰੱਕ ਯੂਨੀਅਨ ਲਹਿਰਾ ਗਾਗਾ ਜੀ। ਅਸੀਂ ਜੀ ਟਰੱਕਾਂ ਜਿਹੜੇ ਕਿ ਸਾਡੇ ਇਸ ਧਰਨੇ ਵਿੱਚ ਸ਼ਾਮਲ ਨਹੀਂ ਹੁੰਦੇ, ਫੇਰ ਵੀ ਗੱਡੀਆਂ ਚਲਾਈ ਜਾਂਦੇ ਨੇ। ਸਾਡੇ ਰੋਕਣ ਦੇ ਬਾਵਜੂਦ ਵੀ ਉਹ ਡਰਾਈਵਰ ਨੇ ਜਿਹੜੇ ਗੱਡੀਆਂ ਚਲਾ ਰਹੇ ਨੇ, ਅਸੀਂ ਉਹਨਾਂ ਦੇ ਜੀ ਰੋਕ ਰੋਕ ਕੇ ਹਾਰ ਪਾ ਰਹੇ ਹਾਂ। ਸਾਡਾ ਇਹ ਧਰਨਾ ਹੈ ਜੋ ਲਹਿਰਾ ਗਾਗਾ ਪੁਲ ਦੇ ਉੱਤੇ ਲੱਗਿਆ ਹੋਇਆ ਜਾਖਲ ਕੈਂਚੀਆਂ ਦੇ ਕੋਲ। ਇਸ ਕਰਕੇ ਕਿ ਸਾਡਾ ਰੋਸ ਹੈ ਉਹਨਾਂ ਤੇ, ਤਾਂ ਹੀ ਹਾਰ ਪਾਉਂਦੇ ਹਾਂ ਜੀ ਕਿ ਤੁਸੀਂ ਵੀ ਯਾਰ ਸਾਡੇ ਧਰਨੇ ਦੇ ਵਿੱਚ ਸਾਥ ਦਿਓ। ਪਿਆਰ ਸਤਿਕਾਰ ਨਾਲ ਬੈਠ ਕੇ ਅਸੀਂ ਇਸ ਧਰਨੇ ਦਾ ਉਹ ਕਰ ਰਹੇ ਹਾਂ ਜੀ ਵੀ ਤੁਸੀਂ ਪਿਆਰ ਨਾਲ ਬੈਠੋ, ਸਾਡੇ ਨਾਲ ਵੀ ਸਾਥ ਦਿਓ, ਕਿਉਂਕਿ ਸਾਡੇ ਬੱਚੇ ਨੇ ਜੋ ਨਿੱਕੇ ਨਿੱਕੇ ਬੱਚੇ ਨੇ, ਜੋ ਇਹਨਾਂ ਨੇ ਕਾਲੇ ਕਾਨੂੰਨ ਲਿਆਂਦੇ ਨੇ, ਇਹ ਸਾਡੇ ਵਾਸਤੇ ਬਹੁਤ ਮਾੜੇ ਨੇ। ਪਹਿਲਾਂ ਇਹਨਾਂ ਨੇ 15 ਸਾਲ ਪੁਰਾਣੀ ਗੱਡੀ ਦਾ ਕਾਨੂੰਨ ਲਿਆਂਦਾ, ਉਹ ਵੀ ਸਾਡੇ ਵਾਸਤੇ ਮਾੜਾ ਕਿ ਜਿਹੜਾ ਛੋਟਾ ਟਰਾਂਸਪੋਰਟ ਹੈ ਉਹ ਇਹ ਤੋਂ ਆਪਦੀ ਰੋਜੀ ਰੋਟੀ ਚਲਾਉਂਦਾ। ਇਸ ਕਰਕੇ ਵੀ ਜੇਕਰ ਉਹ 15 ਸਾਲ ਪੁਰਾਣੇ ਵੀ ਬੰਦ ਕਰ ਦਿੰਦੇ ਤਾਂ ਕਿ ਅਸੀਂ ਸੜਕਾਂ 'ਤੇ ਫੇਰ ਉਤਰਾਂਗੇ, ਕਿਉਂਕਿ ਜੀ ਜਦੋਂ ਬੇਰੁਜ਼ਗਾਰ ਹੋ ਗਏ, ਇਸ ਦੇ ਨਾਲ ਹੀ ਚੋਰੀ ਠੱਗੀ ਬਹੁਤ ਸਾਰੀਆਂ ਸਮੱਸਿਆਵਾਂ ਵੱਧ ਜਾਂਦੀਆਂ ਨੇ। ਜਦੋਂ ਬੱਚੇ ਪਾਲਣ ਵਾਸਤੇ ਉਹਨੂੰ ਕੁਛ ਨਾ ਕੋਈ ਰਾਹ ਤਾਂ ਲੱਭਣਾ ਪੈਂਦਾ, ਚੋਰੀ ਠੱਗੀ ਕਿਸੇ ਤਰ੍ਹਾਂ ਵੀ ਉਹ ਕਰਕੇ ਆਪਦੇ ਬੱਚੇ ਪਾਲਦਾ। ਇਸ ਕਰਕੇ ਜੀ ਅੱਜ ਸਾਡਾ ਮੇਨ ਮਕਸਦ ਇਹੀ ਹੈ, ਵਿਰੋਧ ਵੀ ਇਹੀ ਹੈ, ਅਸੀਂ ਆਪਦੇ ਡਰਾਈਵਰਾਂ ਦੇ ਹੀ ਹਾਰ ਪਾ ਰਹੇ ਹਾਂ ਕਿ ਤੁਸੀਂ ਸਾਡੇ ਧਰਨੇ 'ਚ ਸਾਥ ਨਹੀਂ ਦਿੰਦੇ, ਸਾਡੇ ਨਾਲ ਖੜੋ ਤੇ ਸਾਡੇ ਨਾਲ ਰਹੋ। ਇਹ ਕਾਨੂੰਨ ਬਹੁਤ ਹੀ ਮੰਦਭਾਗਾ ਹੈ।
ਪ੍ਰਦਰਸ਼ਨਕਾਰੀ ਡਰਾਈਵਰਾਂ ਦਾ ਕਹਿਣਾ ਹੈ ਕਿ ਨਵਾਂ ਹਿੱਟ ਐਂਡ ਰਨ ਕਾਨੂੰਨ ਸਾਡੇ ਖਿਲਾਫ ਹੈ। ਕਿਸੇ ਵੀ ਡਰਾਈਵਰ ਦਾ ਦਿਲ ਨਹੀਂ ਕਰਦਾ ਐਕਸੀਡੈਂਟ ਕਰਨ ਨੂੰ, ਕਿਉਂਕਿ ਅਸੀਂ ਮਹਿਜ਼ 10 ਤੋਂ 12 ਦੀ ਨੌਕਰੀ ਦੇ ਉੱਪਰ ਕੰਮ ਕਰਦੇ ਹਾਂ ਤੇ ਜੇਕਰ ਸਾਡੇ ਕੋਲ ਐਕਸੀਡੈਂਟ ਹੋ ਜਾਂਦਾ ਤੇ ਅਸੀਂ ਰੁਕਦੇ ਹਾਂ ਤਾਂ ਭੀੜ ਵੱਲੋਂ ਹਮਲਾ ਕੀਤਾ ਜਾਂਦਾ ਹੈ।
ਮੇਰਾ ਨਾਮ ਵੀਰੇ ਪਵਨ ਸ਼ਰਮਾ, ਟਰੱਕ ਯੂਨੀਅਨ ਲਹਿਰਾ ਤੋਂ ਕਮੇਟੀ ਮੈਂਬਰ। ਇਹ ਜੀ ਅੱਜ ਦਾ ਜਿਹੜਾ ਧਰਨਾ ਸਾਰਾ ਸੰਕੇਤਕ ਧਰਨਾ ਹੈਗਾ। ਸਾਡੀਆਂ ਮੰਗਾਂ ਨੇਗੀਆਂ, ਜਿਹੜਾ ਕਾਲਾ ਕਾਨੂੰਨ ਮੋਦੀ ਸਰਕਾਰ ਨੇ ਬਣਾਇਆ ਹੈਗਾ ਡਰਾਈਵਰ ਵੀਰਾਂ ਲਈ, ਅਸਲ ਦੇ ਵਿੱਚ ਡਰਾਈਵਰ ਦਾ ਕੋਈ ਹੁੰਦਾ ਨਹੀਂ, ਜਿਹੜਾ ਵੀ ਘਰੋਂ ਆਪਾਂ ਕੋਈ ਵਹੀਕਲ ਲੈ ਕੇ ਲੰਘੇ ਸਾਰੇ ਡਰਾਈਵਰ ਬਣ ਜਾਣ। ਉਹਨਾਂ ਦੇ ਹੱਕ ਦੇ ਵਿੱਚ ਅੱਜ ਇਹਨਾਂ ਨੇ ਬਿੱਲ ਬਣਾਇਆ ਹੈਗਾ ਇੱਕ ਮੋਦੀ ਸਰਕਾਰ ਨੇ ਵੀ 10 ਸਾਲ ਦੀ ਸਜ਼ਾ, 7 ਲੱਖ ਰੁਪਏ ਜੁਰਮਾਨਾ ਜੇ ਕਿਸੇ ਵੀਰ ਤੋਂ ਐਕਸੀਡੈਂਟ ਹੋ ਜਾਂਦਾ ਹੈਗਾ। ਅਸੀਂ ਉਹ ਕਾਨੂੰਨ ਵਾਪਸ ਕਰਾਉਣ ਲਈ ਧਰਨਾ ਲਾਇਆ ਹੈਗਾ।
ਕਿੱਥੇ ਲਾਇਆ?
ਅਸੀਂ ਇਹ ਨਹਿਰ 'ਤੇ ਲਾਇਆ ਜੀ, ਲਹਿਰਾ ਗਾਗਾ।
ਹੁਣ ਤੁਹਾਡੀ ਮੰਗ ਕੀ ਹੈਗੀ ਹੈ ਵੀ?
ਸਾਡੀ ਮੰਗ ਇਹ ਹੈ ਜੀ ਵੀ ਇਹ ਕਾਲੇ ਕਾਨੂੰਨ ਨੇ ਜੋ ਸਾਡੇ ਲਈ ਬਹੁਤ ਹੀ ਮਾੜੇ ਨੇਗੇ, ਕਿਉਂਕਿ ਜਾਣ ਬੁੱਝ ਕੇ ਐਕਸੀਡੈਂਟ ਕੋਈ ਵੀ ਨਹੀਂ ਕਰਦਾ। ਜਦੋਂ ਜੇ ਡਰਾਈਵਰ ਹੈ ਕੋਈ ਪਿਕਅਪ ਵਾਲਾ ਵੀਰ ਹੈ, ਜਿਹੜਾ ਸਾਰੀ ਡਰਾਈਵਰ ਲਾ ਕੇ ਜੇ ਮੌਕੇ 'ਤੇ ਐਕਸੀਡੈਂਟ ਹੋ ਜਾਂਦਾ ਹੈਗਾ, ਉੱਥੇ ਰੁਕਦਾ ਹੈਗਾ ਤਾਂ ਪਬਲਿਕ ਉਹ ਬੰਦੇ ਨੂੰ ਮਾਰ ਦਿੰਦੀ ਹੈ ਕੁੱਟ-ਕੁੱਟ ਕੇ। ਜੇ ਨਹੀਂ ਰੁਕਦਾ ਤਾਂ ਹੁਣ ਮੋਦੀ ਸਰਕਾਰ ਨੇ ਨਵਾਂ ਕਾਨੂੰਨ ਲਿਆਤਾ ਵੀ 10 ਸਾਲ ਦੀ ਸਜ਼ਾ, 7 ਲੱਖ ਰੁਪਏ ਜੁਰਮਾਨਾ। ਇਹੋ ਜਿਹਾ ਕੋਈ ਵੀ ਨਹੀਂ ਹੈਗਾ ਜਿਹਦੇ ਘਰੇ ਅੱਜ 7 ਲੱਖ ਰੁਪਏ ਦੇਣ ਨੂੰ ਹੈ ਜਾਂ ਜੁਰਮਾਨਾ ਸਜ਼ਾ ਕੱਟਣ ਨੂੰ ਹੈ, ਕਿਉਂਕਿ 6-6 7-7 ਹਜ਼ਾਰ ਰੁਪਏ ਡਰਾਈਵਰਾਂ ਦੀਆਂ ਤਨਖਾਹਾਂ ਨੇ। ਪਹਿਲੀ ਕੋਈ ਵਧੀਆ ਫੈਸਿਲਿਟੀ ਨਹੀਂ ਹੈਗੀ। ਜੇ ਅਸਲ ਕੀ ਮੋਦੀ ਸਰਕਾਰ ਨੂੰ ਚਾਹੀਦਾ, ਕਿਉਂਕਿ ਕਰੋਨਾ ਦੇ ਟਾਈਮ ਇਹ ਡਰਾਈਵਰ ਵੀਰੇ ਸੀ ਜਿਹੜੇ ਇਕੱਲੇ ਸੜਕ 'ਤੇ ਘੁੰਮ ਰਹੇ ਸੀਗੇ, ਜਿਹੜੇ ਜਗ੍ਹਾ ਜਗ੍ਹਾ ਦੀ ਚੀਜ਼ ਉਹਨਾਂ ਤੋਂ ਪਰਾਂ ਲੈ ਕੇ ਜਾ ਰਹੇ ਸੀ। ਬਾਕੀ ਅਸੀਂ ਡਿਪੂ ਵਾਲੇ ਵੀਰਾਂ ਨੇ ਸਾਡਿਆਂ ਨੇ ਪਰਸੋਂ ਹੜਤਾਲ ਕਰਕੇ ਸਹਿਯੋਗ ਦੇ ਵੀ ਦਿੱਤਾ ਹੈਗਾ। ਪਤਾ ਵੀ ਲੱਗ ਗਿਆ ਉਹਨਾਂ ਸਰਕਾਰ ਨੂੰ ਵੀ ਸਾਡਾ ਜਿਹੜਾ ਡਰਾਈਵਰ ਮਹਿਕਮਾ ਹੈਗਾ, ਇਹ ਤਾਂ ਇੱਕ ਰੀੜ੍ਹ ਦੀ ਹੱਡੀ ਹੈਗੀ। ਜਿਵੇਂ ਦੇਸ਼ ਨੂੰ ਫੌਜ ਦੀ ਲੋੜ ਹੈਗੀ, ਉਸੇ ਤਰ੍ਹਾਂ ਦੇਸ਼ ਨੂੰ ਡਰਾਈਵਰਾਂ ਦੀ ਵੀ ਲੋੜ ਹੈਗੀ। ਤੇ ਕੱਲ੍ਹ ਨੂੰ ਜਿਹੜਾ ਸਾਡਾ ਧਰਨਾ ਹੈਗਾ, ਇੱਕ ਅਸੀਂ ਜਾ ਕੇ ਜਿਹੜਾ ਕੱਲ੍ਹ ਨੂੰ ਸਾਡਾ ਭਵਾਨੀਗੜ੍ਹ ਚੰਨੋ ਟੂਲ 'ਤੇ ਧਰਨਾ ਹੈਗਾ, ਆਲ ਪੰਜਾਬ ਵੱਲੋਂ ਧਰਨਾ ਹੈਗਾ ਉਹ, ਜੋ ਕਿ ਟੂਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੰਦ ਰੱਖਿਆ ਜਾਊਗਾ। ਜੋ ਵੀ ਨਿਸ਼ਚੀ ਹੋਊਗੀ ਅੱਗੇ ਦਾ ਫੈਸਲਾ ਉੱਥੇ ਸਾਡਾ ਜੋ ਵੀ ਕੋਰ ਕਮੇਟੀ ਕਰੂਗੀ ਉਹ।
ਅਸੀਂ ਡਰਾਈਵਰ ਆਦਮੀ ਆ, ਸਾਡੀ 7 ਤੋਂ 8,000 ਰੁਪਈਆ ਤਨਖਾਹ ਹੁੰਦੀ ਆ ਸਾਰੀ। ਅਸੀਂ ਜਦੋਂ ਵੀ ਗੱਡੀ ਦੇ ਸਟੀਅਰਿੰਗ 'ਤੇ ਬਹਿੰਦੇ ਹਾਂ, ਬਾਬੇ ਦਾ ਨਾਂ ਧਿਆ ਕੇ ਫੇਰ ਚੱਲਦੇ ਹਾਂ ਵੀ ਸੱਚੇ ਪਾਤਸ਼ਾਹ ਸਾਡੇ ਟਾਇਰ ਥੱਲੇ ਕੀੜਾ ਵੀ ਨਾ ਆਵੇ। ਕੋਈ ਜਾਣ ਬੁੱਝ ਕੇ ਨਹੀਂ ਕਰਦਾ ਹੈਗਾ। ਹੁਣ ਮੰਨ ਲਓ ਜੇ ਕਿਤੇ ਇੰਸੀਡੈਂਟ ਹੋ ਗਿਆ, ਪਬਲਿਕ ਕੁੱਟ-ਕੁੱਟ ਕੇ ਡਰਾਈਵਰ ਨੂੰ ਅੱਧ ਮਰਿਆ ਕਰ ਦਿੰਦੀ ਹੈ, ਮਾਰ ਵੀ ਦਿੰਦੇ ਹੈ। ਤੁਹਾਨੂੰ ਪਤਾ ਸੇਬਾਂ ਵਾਲੀ ਗੱਡੀ ਪਲਟ ਜੇ ਚੱਕ ਕੇ ਸਭ ਕੁਝ ਲੈ ਜਾਂਦੇ ਆ। ਉਦੋਂ ਸਰਕਾਰ ਹੁਣ ਜੇ ਸਾਨੂੰ ਉੱਥੇ ਡਰਾਈਵਰ ਨੂੰ ਮਾਰ ਦਿੰਦੀ ਹੈ ਤਾਂ ਸਾਨੂੰ 2 ਕਰੋੜ ਰੁਪਈਆ ਦੇਣਗੇ ਸਾਡੇ ਬੱਚਿਆਂ ਵਾਸਤੇ? ਹੁਣ ਅਸੀਂ ਤਾਂ ਜੇਲ੍ਹ ਕੱਟਣ ਵਗ ਜਾਂਗੇ। 7000 ਰੁਪਈਏ ਨਾਲ ਅਸੀਂ ਆਪਦਾ ਘਰ ਚਲਾਉਂਦੇ ਹਾਂ। ਅਸੀਂ ਜੇਲ੍ਹ 'ਚ ਵਗ ਗਏ 10 ਸਾਲ, ਸਾਡੇ ਬੱਚਿਆਂ ਨੂੰ ਕੌਣ ਸਾਂਭੂਗਾ? ਵੀ ਇਹਦੇ ਨਾਲੋਂ ਤਾਂ ਅਸੀਂ ਦਿਹਾੜੀ ਕਰ ਲਾਂਗੇ ਜੀ, ਉਹ ਚੰਗੇ। ਅਸੀਂ ਤਾਂ ਚਾਬੀਆਂ ਧਰਤੀਆਂ, ਵੈਸੇ ਹੀ ਨਹੀਂ ਉਨਾ ਚਿਰ ਚਲਾਉਂਦੇ ਜਿੰਨਾ ਚਿਰ ਕੋਈ ਫੈਸਲਾ ਨਹੀਂ ਆਉਂਦਾ, ਵੀ ਦਿਹਾੜੀ ਕਰ ਲਿਆ ਕਰਾਂਗੇ।
ਖੈਰ, ਦੇਖਿਆ ਜਾਵੇ ਤਾਂ ਟਰੱਕ ਡਰਾਈਵਰਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ, ਜਿਹਦੇ ਚੱਲਦੇ ਜਿਹੜੇ ਡਰਾਈਵਰ ਉਹਨਾਂ ਦਾ ਸਾਥ ਨਹੀਂ ਦੇ ਰਹੇ, ਹਲੇ ਵੀ ਗੱਡੀਆਂ ਚਲਾ ਰਹੇ ਨੇ, ਉਹਨਾਂ ਨੂੰ ਅਹਿਸਾਸ ਕਰਾਉਣ ਵਾਸਤੇ ਵੱਖਰੇ ਤਰੀਕੇ ਨਾਲ ਉਹਨਾਂ ਨੂੰ ਜਲੀਲ ਕੀਤਾ ਜਾ ਰਿਹਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।